ਅੱਜ ਸਾਨੂੰ ਮਿਲਿਆ ਜੀ ਇੱਕ SURPRISE, ਹਰਮਨ ਨੇ ਦਿੱਤਾ ਆ ਕੇ SURPRISE. ਹੁਣ ਤੁਹਾਨੂੰ ਮਿਲਾਵਾਂਗੇ ਹਰਮਨ ਦੇ ਨਾਲ।
ਅੱਜ ਬਣਾਉਣ ਲੱਗੇ ਆਪਾਂ ਦਾਲ ਮੱਖਣੀ। ਇਹ ਰਾਤ ਦਾਲ ਦਾ ਕਲਰ ਚੈੱਕ ਕਰ ਸਕਦੇ ਆ, ਦੇਖੋ ਇਹ ਰਿੱਝ ਜੂਗੀ ਤੇ ਫਿਰ ਇਹਨੂੰ ਲਾਵਾਂਗੇ ਇੱਕ ਜ਼ਬਰਦਸਤ ਤੜਕਾ। ਪਾਉਂਦੇ ਆ ਇਹਦੇ ਵਿੱਚ ਪਿਆਜ਼, ਟਮਾਟਰ ਪਾ ਦੇਣੇ ਇਹਦੇ ਵਿੱਚ। ਥੋੜੀ ਜਿਹੀ ਨਾ ਇਹਦੇ ਵਿੱਚ ਮਲਾਈ ਪਾਉਂਦੇ ਆ, ਲੋਕ ਕਈ ਕਰੀਮ ਪਾ ਲੈਂਦੇ ਆ। ਕਿਉਂ ਛੱਡਤਾ ਨਾ ਜੀ। ਇੱਧਰ ਦਾਲ ਤਾਂ ਹੋ ਗਈ ਆ ਫਾਈਨਲ, ਦੇਖ ਸਕਦੇ ਆ। ਹੋਰ ਕੀ
ਮਹਿੰਗੀ ਵੀਹ ਪੱਚੀ ਰੁਪਏ ਮਹਿੰਗੀ ਆ, ਪਰ ਇਹ ਆ ਵੀ ਉੱਥੇ ਮਤਲਬ ਘਰ ਪਹੁੰਚ ਜਾਂਦੀ ਆ। ਇਹਨੇ ਦਿੱਤਾ ਸਾਨੂੰ ਸਵੇਰੇ SURPRISE. ਆਇਓ ਫੇਰ ਸ਼ਾਮੀ ਕੱਟਾਂਗੇ ਕੇਕ ਕੂਕ ਆਪਾਂ। ਠੇ ਤਵੇ ਵਾਲੀਆਂ ਤੰਦੂਰੀ ਰੋਟੀਆਂ ਸਾਡੀਆਂ ਬਣ ਰਹੀਆਂ ਜੀ, ਮਾਂਹ ਮੱਖਣੀ ਦੀ ਦਾਲ। ਮਿਲਦੇ ਆ ਜੀ ਖਾ ਕੇ ਫਿਰ। ਰਸ ਵਾਲੇ ਗੁੱਲੇ,
ਰਸਗੁੱਲੇ ਕੋਈ ਸਪੈਸ਼ਲ ਲੱਗਦਾ ਮੈਨੂੰ, ਖੁਸ਼ਬੂ ਆ ਰਹੀ ਹੈ। ਸਮੋਸੇ।
ਅੱਜ ਪਤਾ ਨਹੀਂ ਇਹਦਾ ਮਨ ਕਿੱਦਾਂ ਕਰ ਗਿਆ ਮਨਪ੍ਰੀਤ ਦਾ। ਪਹਿਲਾਂ ਕਹਿੰਦੀ ਉਹ ਖਾਣੇ ਆ ਚਿੱਟੇ ਰਸਗੁੱਲੇ, ਉਹ ਲੈਣ ਗਏ ਤੇ ਉੱਥੇ ਕਹਿੰਦੀ ਇੱਕ ਇੱਕ ਸਮੋਸਾ ਵੀ ਲੈ ਕੇ ਚੱਲਦੇ ਆ। ਕੱਟਣਾ ਕੇਕ ਅੱਜ?
ਆਹੋ।
ਉਹ ਲਓ ਜੀ, ਕੇਕ ਦਾ ਤਾਂ ਪਤਾ ਨਹੀਂ ਕੁੜੀ ਕਹਿੰਦੀ ਕਦੋਂ ਕੱਟਣਾ, ਪਰ ਕੇਕ ਕੱਟ ਰਹੇ ਅਸੀਂ। ਇਹਨੇ ਅੱਜ ਫੇਰ ਲੇਟ ਕਰਾਇਆ ਸਾਨੂੰ। ਤੂੰ ਤਾਂ ਰਾਵਣ ਲੱਗਣ ਡਿਆ ਮੰਮਾ, ਜਿੱਦਾਂ ਰਾਵਣ ਦਾ ਮੂੰਹ ਹੁੰਦਾ ਏ। ਲਓ ਜੀ, ਇੱਧਰ ਆ ਗਿਆ ਜੀ ਸੌ ਕੇ, ਇੱਧਰ ਲੱਗਿਆ ਜੀ ਕੱਟਣ ਕੇਕ। ਅੱਗੇ ਆ ਕੇ ਕਰੋ, ਆਵਾਜ਼ ਬਹੁਤ ਘੱਟ ਆ। ਚਲੋ
ਚਲੋ ਜੀ, ਕਰਦੇ ਆ ਇੱਥੇ ਅੱਜ ਦੇ ਵਲੌਗ the and.
ਲਓ ਜੀ, ਆ ਗਈ ਹੈ ਜੀ ਰੋਟੀ ਦੇ ਨਾਲ ਸ਼ੁਰੂਆਤ ਸਾਡੇ ਫੇਰ ਇੱਕ ਨਵੇਂ ਬਲੌਗ ਦੀ, ਤੇ ਟਾਈਮ ਉਹੀ ਸਵਾ ਦਸ ਦਾ। ਹਾਂਜੀ ਕਰੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਐਚਪੀ ਨੰਦਰਾ ਬਲੌਗ 'ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਚਲੋ ਜੀ, ਕਰਦੇ ਹਾਂ ਅੱਜ ਦੇ ਨਾਲ ਅੱਜ ਦੇ ਬਲੌਗ ਦੀ ਸ਼ੁਰੂਆਤ ਨਾਸ਼ਤੇ ਤੋਂ ਹਮੇਸ਼ਾ ਦੀ ਤਰ੍ਹਾਂ।
ਨਾਸ਼ਤੇ ਦੇ ਨਾਲ। ਹੋਰ ਲਓ ਜੀ, ਇੱਧਰ ਮਾਤਾ ਲੱਗ ਪਈ ਹੈ ਜੀ, ਸ਼ੁਰੂ ਹੋ ਗਏ ਆ ਤੇ ਇੱਧਰ ਅਸੀਂ ਵੀ ਲੱਗੇ ਆ ਜੀ ਸ਼ੁਰੂ ਹੋਣ, ਤੇ ਬਣੇ ਰਹੀਓ ਸਾਡੇ ਬਲੌਗ ਨਾਲ। ਅੱਜ ਸਾਨੂੰ ਮਿਲਿਆ ਜੀ ਇੱਕ SURPRISE, ਹਰਮਨ ਨੇ ਦਿੱਤਾ ਆ ਕੇ SURPRISE. ਉਹ ਸਿੱਧਾ ਹੀ ਸਵੇਰੇ ਛੇ ਵਜੇ ਪਹੁੰਚ ਗਿਆ ਨਾ?
ਇਹ ਉਹ ਛੇ ਵਜੇ ਪਹੁੰਚ
ਹਾਂ, ਛੇ ਵਜੇ ਆ ਗਏ ਨੇ, ਬੂਹਾ ਖੜਕਾਤਾ। ਜਦੋਂ ਬਾਹਰ ਬੂਹਾ ਖੋਲਿਆ ਤੇ ਹਰਮਨ। ਤੇ ਚਲੋ ਹੁਣ ਤੁਹਾਨੂੰ ਮਿਲਾਵਾਂਗੇ ਹਰਮਨ ਦੇ ਨਾਲ, ਸੁੱਤਾ ਹੋਇਆ ਜੇ ਆ ਕੇ। ਚਲੋ ਮਿਲਦੇ ਆ ਜੀ ਨਾਸ਼ਤਾ ਕਰਕੇ ਸਵੇਰ ਦਾ ਜੀ, ਮਾਰਨਿੰਗ ਦਾ, ਤੇ ਬਣੇ ਰਹੀਓ ਸਾਡੇ ਬਲੌਗ ਨਾਲ ਜੀ।
ਹੋਰ ਕੀ, ਛੇ ਵਜੇ ਆ ਗਿਆ ਸੀ।
ਲਓ ਜੀ, ਇੱਧਰ ਲੱਗੇ ਆਪਾਂ ਦਾਲ ਬਣਾਉਣ।
ਅੱਜ ਬਣਾਉਣ ਲੱਗੇ ਆਪਾਂ ਦਾਲ ਮੱਖਣੀ। ਇਹ ਰਾਤੀ ਮੈਂ ਭਿੱਜਣੀ ਪਾਤੀ ਸੀਗੀ ਦਾਲ, ਮਾਂ ਮਾਂ ਦੀ ਦਾਲ ਤੇ ਵਿੱਚ ਪਾਏ ਸੀ ਥੋੜੇ ਜਿਹੇ ਰਾਜਮਾ। ਇਹਨਾਂ ਨੂੰ ਹੁਣ ਆਪਾਂ ਕੁੱਕਰ ਦੇ ਵਿੱਚ ਪਹਿਲਾਂ ਤਾਂ ਲਵਾਉਣੇ ਆ ਤਿੰਨ ਚਾਰ ਸੀਟੀਆਂ। ਜਦੋਂ ਇਹ ਮਾਂਹ ਪੱਟ ਜੂਗੇ ਨਾ, ਤੇ ਉਸ ਤੋਂ ਬਾਅਦ ਫਿਰ ਇਹਨੂੰ ਪਤੀਲੇ 'ਚ ਕੱਢ ਲਾਂਗੇ। ਤੇ ਇਹਦੇ ਵਿੱਚ ਕੱਲਾ ਨਮਕ ਤੇ ਵਿੱਚ ਪਾਵਾਂਗੇ ਥੋੜੀ ਜਿਹੀ ਦੇਗੀ ਮਿਰਚ, ਬਸ ਹਲਦੀ ਨਹੀਂ ਪਾਉਣੀ ਹੈਗੀ। ਹਲਦੀ ਪਾਵਾਂਗੇ ਤਾਂ ਪੀਲੀ ਪੀਲੀ ਬਣਨੀ ਆ, ਪੀਲੀ ਨਹੀਂ ਬਣਾਉਣੀ ਹੈਗੀ, ਇਹ ਐ ਰੈੱਡ ਰੈੱਡ ਜੀ ਬਣਾਉਣੀ ਆ। ਇਹਦੇ ਵਿੱਚ ਪਾਣੀ ਵੀ ਪਾਉਣੀ ਆ। ਹਾਂ, ਆਪਾਂ ਚੱਲਦੇ ਆ ਕੱਪੜੇ ਸੁੱਕਣੇ ਪਾਉਣ। ਕਿਸੇ ਵੱਡੇ ਭਾਂਡੇ ਨਾਲ ਪਾਵਾਂ ਪਾਣੀ ਹੈ ਨਾ।
ਥੋੜਾ ਜਿਹਾ ਹੁਣ ਪਾ ਲੈਂਦੇ ਹਾਂ ਪਾਣੀ। ਕੁਛ ਨਹੀਂ ਕੁਛ ਨਹੀਂ, ਗੇ ਮਾਰ ਦਿੱਤੀ ਗੈਸ ਤੇ ਇਹਦੇ ਵਿੱਚ ਪਾਵਾਂਗੇ ਨਮਕ ਤੇ ਥੋੜੀ ਜਿਹੀ ਪਾਵਾਂਗੇ ਦੇਗੀ ਮਿਰਚ। ਇਹ 'ਚ ਹਲਦੀ ਨਹੀਂ ਪਾਵਾਂਗੇ ਕਿਉਂਕਿ ਹਲਦੀ ਨਾਲ ਬਣੂਗੀ ਪੀਲੀ ਪੀਲੀ। ਤੇ ਕੁੱਕਰ ਕਰ ਦੇਵਾਂਗੇ ਬੰਦ। ਥੋੜਾ ਜਿਹਾ ਵਿੱਚ ਪਾਵਾਂਗੇ ਇਹਦੇ। ਮੰਮੀ ਜਦੋਂ ਨਾ ਇਹ ਰਿੱਝ ਗਈ ਥੋੜੀ ਜਿਹੀ, ਮੈਂ ਚੱਲੀ ਆ ਕੋਠੇ ਤੇ, ਜਦੋਂ ਮਾੜੀ ਜਿਹੀ ਰਿੱਝ ਗਈ ਫੇਰ ਤੁਸੀਂ ਇਹਦਾ ਕੁੱਕਰ ਦਾ ਢੱਕਣ ਬੰਦ ਕਰਿਓ ਹਨਾ, ਐਦਾਂ ਨਹੀਂ ਤਾਂ ਫਿਰ ਹਨਾ ਘਿਓ ਜਿਹਾ ਆ ਹਲੇ, ਠੀਕ ਆ। ਤੇ ਮੈਂ ਪਾਇਆ ਮੈਂ ਕੱਪੜੇ ਕੁੱਪੜੇ ਫਿਰ ਆਉਂਦੀ ਆ, ਫਿਰ ਆ ਕੇ ਬਣਾਉਂਦੇ ਆ। ਹਾਂ ਇਹ ਲਓ ਜੀ, ਦਾਲ ਦਾ ਕਲਰ ਚੈੱਕ ਕਰ ਸਕਦੇ ਆ। ਦੇਖੋ ਕਲਰ ਦੇਖੋ ਦਾਲ ਦਾ ਕਿੰਨਾ ਸੋਹਣਾ ਆ ਨਾ। ਇਹ 'ਚ ਬਸ ਹਲਦੀ ਨਾ ਪਾਓ, ਮਾੜੀ ਜਿਹੀ ਲਾਲ ਮਿਰਚ ਪਾਓ ਦੇਗੀ। ਤੇ ਹੁਣ ਇਹਦੇ ਵਿੱਚ ਪਾਉਣੀ ਆ ਥੋੜਾ ਗਰਮ ਪਾਣੀ ਕਰਕੇ, ਫਿਰ ਰਿੱਝ ਜਾਊਗੀ ਤੇ ਫਿਰ ਇਹਨੂੰ ਲਾਵਾਂਗੇ ਇੱਕ ਜ਼ਬਰਦਸਤ ਤੜਕਾ। ਤੇ ਤੜਕਾ ਲਾ ਕੇ ਫਿਰ ਤੁਹਾਨੂੰ ਦਿਖਾਵਾਂਗੇ। ਆਂਟੀ ਮਾੜੀ ਜਿਹੀ ਕਰ ਲਵੇ ਸਫਾਈ ਤੇ ਤੜਕਾ ਤੜਕਾ ਕਰ ਲਈਏ ਤਿਆਰ, ਫਿਰ ਲਾਵਾਂਗੇ ਤੜਕਾ। ਤੇ ਚਲੋ ਜੀ, ਬਣੇ ਰਹੋ ਸਾਡੇ ਵਲੌਗ ਨਾਲ, ਮਿਲਦੇ ਆਂ ਫਿਰ ਜੀ ਤੁਹਾਨੂੰ। ਮੈਂ ਕਿਹਾ ਚਲੋ ਦਿਖਾ ਤੜਕਾ ਲਾਉਣ ਲੱਗੀ ਆ।
ਚਲੋ ਜੀ ਗਾਇਸ, ਇੱਧਰ ਲੱਗਿਆ।
ਇੱਧਰ ਦਾਲ ਦੇਖੋ ਹੋ ਗਈ ਹੈ। ਇਹਦੇ ਵਿੱਚ ਮੈਂ ਥੋੜਾ ਜਿਹਾ ਦੁੱਧ ਪਾਇਆ, ਅੱਧੀ ਕੁ ਗਲਾਸੀ। ਉਹ ਦਿਖਾਉਣ ਦਾ ਸਾਨੂੰ ਟਾਈਮ ਨਹੀਂ ਲੱਗਾ, ਰੈਸਪੀ ਤਾਂ ਪੂਰੀ ਦੇਣੀ ਸੀ। ਉਹ ਪਤਾ ਕੀ ਹੋਇਆ, ਆ ਗਿਆ ਕੋਈ ਤੇ ਉਹਦੇ ਚੱਕਰ ਦੇ ਵਿੱਚ ਸਾਨੂੰ ਹਨਾ ਦੇਖ ਨਹੀਂ ਹੋਏ। ਤੇ ਹੁਣ ਇੱਧਰ ਲੱਗੀ ਆ ਤੜਕਾ ਲਾਉਣ। ਇੱਧਰ ਅਦਰਕ ਤੇ ਲਸਣ ਦਾ ਪੇਸਟ ਬਣਾ ਲਿਆ ਆ, ਠੀਕ ਆ। ਤੇ ਇੱਧਰ ਟਮਾਟਰ ਨੂੰ ਕਰ ਲਿਆ ਆ ਮਿਕਸੀ ਦੇ ਵਿੱਚ। ਹੁਣ ਤੜਕਾ ਲਾਉਂਦੇ ਆ। ਮੱਖਣ ਹੈ ਨਹੀਂ ਸੀ, ਮੱਖਣ ਮੰਗਾਇਆ। ਪਿਆਜ਼ ਕੀ ਕੱਟਿਆ ਮੰਮੀ ਨੇ?
ਪਤਾ ਨਹੀਂ।
ਉਹ ਜਾ ਦਾਦੀ ਜੀ
ਪਿੱਛੇ ਦਾਦੀ ਪਿਆਜ਼ ਕੱਟਿਆ ਆ।
ਨਹੀਂ, ਮੈਂ ਨਹੀਂ ਕੱਟਿਆ ਅਜੇ ਪਿਆਜ਼।
ਮਾਸੀ ਪਿਆਜ਼ ਦੇ ਅੰਦਰ।
ਕੀ ਹੋਇਆ ਮੰਮੀ? ਲਓ ਜੀ, ਇੱਧਰ ਤੇਲ ਪਾ ਲਿਆ ਆ ਮੈਂ, ਤੇਲ ਪਾ ਲਿਆ ਤੇ ਇੱਕ ਟਿੱਕੀ ਪਾਵਾਂਗੇ ਮੱਖਣ ਦੀ ਇਹਦੇ ਵਿੱਚ। ਤੇਲ ਪਹਿਲਾਂ ਹੋ ਜਵੇ ਚੰਗੀ ਤਰ੍ਹਾਂ। ਰਿਫਾਈਨਡ ਪਾਈਦਾ ਤਾਂ ਮੈਂ ਰਿਫਾਈਨਡ ਰਹਿਣ ਦਿੱਤਾ ਆ। ਤੇਲ ਤਾਂ ਹੋ ਗਿਆ ਆ।
ਇਹਦੇ ਵਿੱਚ ਪਾਵਾਂਗੇ ਅਦਰਕ ਤੇ ਲਸਣ ਦਾ ਪੇਸਟ। ਮਿਕਸੀ ਵਿੱਚ ਇਦਾਂ ਦਾ ਹੀ ਹੁੰਦਾ ਆ। ਬਾਕੀ ਆਪਣੇ ਵੀ ਕੱਢ ਲਈ। ਝੱਗ ਵੀ ਬਹੁਤ ਹੁੰਦੀ ਹੈ ਜਦੋਂ ਮੱਖਣ ਪਾਓ ਨਾ। ਇਹ ਹੋ ਗਈ ਮਹਿਕ ਦੇਖਿਆ ਉਹਦੀ ਅਦਰਕ ਲਸਣ ਦੀ।
ਹੂੰ
ਉਸ ਤੋਂ ਬਾਅਦ ਜਦੋਂ ਨਾ ਮੱਖਣ ਪਾਓ ਵਿੱਚ ਹਨਾ ਕਿ ਤੇਲ ਦੇ ਵਿੱਚ, ਫਿਰ ਝੱਗ ਜਿਹੀ ਆ ਜਾਂਦੀ ਹੈ। ਲਓ ਜੀ, ਉਹ ਫਿਰ ਪਾਉਂਦੇ ਆ ਇਹਦੇ ਵਿੱਚ ਪਿਆਜ਼। ਹੋ ਜਵੇ ਪਿਆਜ਼ ਭੁੱਜ ਜਵੇ ਚੰਗੀ ਤਰ੍ਹਾਂ ਤਾਂ ਫਿਰ ਦਿਖਾਉਂਦੇ ਆ।
ਹੂੰ ਚਲੋ ਠੀਕ।
ਹੁਣ ਇਹਦੇ ਵਿੱਚ ਮੈਂ ਟਮਾਟਰ ਗ੍ਰਾਈਂਡ ਕੀਤੇ ਆ, ਹੁਣ ਮੈਂ ਟਮਾਟਰ ਪਾ ਦੇਣੇ ਇਹਦੇ ਵਿੱਚ। ਇਹਦੇ ਵਿੱਚ ਮੈਂ ਹਰੀਆਂ ਮਿਰਚਾਂ ਨਹੀਂ ਪਾਈਆਂ, ਇਹਦੇ ਵਿੱਚ ਮੈਂ ਥੋੜੀ ਜਿਹੀ ਲਾਲ ਮਿਰਚ ਪਾ ਦੂੰਗੀ ਹੈ ਨਾ। ਦੋ ਹੀ ਟਮਾਟਰ ਪਾਏ ਆ ਮੈਂ, ਫਿਰ ਤਿੰਨ ਤੇ ਮੈਨੂੰ ਥੋੜਾ ਜਿਹਾ ਖੱਟਾ ਖੱਟਾ ਜਿਹਾ ਲੱਗਣ ਲੱਗ ਜਾਂਦਾ।
ਧਿਆਨ ਨਾਲ ਬਲੇਡ ਹੈ ਨਾ। ਬਸ ਰਹਿਣ ਦੋ।
ਬਸ ਇਹਦੇ ਵਿੱਚ ਪਾਉਂਗੀ ਥੋੜੀ ਜਿਹੀ ਦੇਗੀ ਮਿਰਚ। ਥੋੜੀ ਉਹ ਚ ਪਾਈ ਸੀਗੀ ਮੈਂ, ਥੋੜੀ ਜਿਹੀ ਪਾਉਂਗੀ ਇਹ ਚ। ਥੋੜੀ ਜਿਹੀ ਇਹ ਚ ਪਾਉਂਗੀ ਲਾਲ ਮਿਰਚ, ਉਹ ਦੇਗੀ ਪਾਈ ਸੀਗੀ, ਮਾੜੀ ਜਿਹੀ ਪਾਉਂਗੀ ਲਾਲ ਮਿਰਚ।
ਹੂੰ
ਬਸ ਇਹਨੂੰ ਚੰਗੀ ਤਰ੍ਹਾਂ ਕਰ ਲਈਏ ਮਸਾਲੇ ਨੂੰ। ਜਦੋਂ ਘਿਓ ਛੱਡ ਗਿਆ ਨਾ ਤੇ ਫੇਰ ਇਹਨੂੰ ਉਹਦੇ ਵਿੱਚ ਪਾ ਦੇਣਾ ਆ ਤੜਕੇ ਦੇ। ਛੱਡ ਦਿਓ ਇੱਕ ਵਾਰੀ ਘਿਓ, ਫਿਰ ਦਿਖਾਲਦੇ ਆ। ਤਾਂ ਕੀ ਹੁੰਦਾ ਆ ਤੇ ਥੋੜੀ ਜਿਹੀ ਨਾ ਇਹਦੇ ਵਿੱਚ ਮਲਾਈ ਪਾਉਂਦੇ ਆ ਲੋਕ, ਕਈ ਕਰੀਮ ਪਾ ਲੈਂਦੇ ਆ। ਥੋੜਾ ਜਿਹਾ ਮੈਂ ਪਾਇਆ ਸੀਗਾ ਦੁੱਧ ਤੇ ਬਸ ਇੰਨੀ ਕੁ ਪਾਉਣੀ ਆ ਕਰੀਮ ਇਹਦੇ ਵਿੱਚ ਮੈਂ। ਥੋੜਾ ਟੇਸਟ ਆਊਗਾ ਨਾ ਕਰੀਮੀ ਜਿਹਾ। ਉਹਦਾ ਤਾਂ ਘੁਲ ਗਈ ਆ ਬਹੁਤ ਸੋਹਣੀ। ਠੀਕ ਆ, ਇਹਨੂੰ ਹਿਲਾਉਂਦੇ ਰਹੋ ਨਾ, ਐਨ ਲੇਸ ਲੇਸਦਾਰ ਜੀ ਬਣ ਜਾਂਦੀ ਆ। ਇਹ ਹੋ ਜਾਵੇ ਤੇ ਇੱਧਰ ਤੜਕਾ ਵੀ ਹੋ ਜਾਵੇ, ਐਨ ਘਿਓ ਛੱਡ ਦੇਵੇ। ਜੇ ਇਹਨੂੰ ਤੇਜ਼ ਕਰ ਦਈਏ ਤਾਂ ਇਹ ਕੋਈ ਵੀ ਛੱਡ ਦਿਓ ਇੱਕ ਵਾਰੀ ਘਿਓ ਹਨਾ।
ਠੀਕ ਆ।
ਹੋਰ ਘਿਓ ਛੱਡਤਾ ਨਾ, ਇਹਨੂੰ ਕਰ ਦਿੰਦੇ ਆ ਬੰਦ ਗੈਸ।
ਹਾਂ।
ਇੱਧਰ ਓਏ ਇਹਦੇ ਵਿੱਚ ਨਾ ਮੈਂ ਦੋ ਕੁ ਦਾਣੇ ਪਾਉਂਗੀ ਚੀਨੀ ਦੇ, ਫਿਰ ਜਿਹੜੇ ਟਮਾਟਰਾਂ ਦੀ ਖਟਾਸ ਆ ਨਾ ਉਹ ਹੋ ਜਾਏਗੀ ਬਸ ਇੰਨੀ ਕੁ ਬਸ। ਹੁਣ ਇਹਦੇ ਵਿੱਚ ਚੈੱਕ ਕਰਨਗੇ ਕਿ ਲੂਣ ਮਿਰਚ ਕਿੱਦਾਂ ਦਾ ਆ, ਇਹ ਪਤਾ ਲੱਗੂਗਾ ਦਾਲ ਦਾ ਟੇਸਟ ਕਿੱਦਾਂ ਦਾ ਆ। ਚਲੋ ਜੀ ਇੱਕ ਵਾਰੀ ਫਿਰ ਐਕਸ਼ਨ ਦੇਖਦੇ ਆ ਕੀ ਹੈਗਾ ਇਹਨਾਂ ਦੇ, ਕਿੱਦਾਂ ਦੀ ਬਣੀ ਆ। ਬਣੇ ਰਹੋ ਜੀ ਸਾਡੇ ਬਲੌਗ ਨਾਲ ਜੀ, ਮਿਲਦੇ ਆ ਜੀ। ਲਓ ਜੀ ਇੱਧਰ ਦਾਲ ਤਾਂ ਹੋ ਗਈ ਆ ਫਾਈਨਲ, ਦੇਖ ਸਕਦੇ ਆ। ਇਹਨੂੰ ਆਪਾਂ ਲੱਗੇ ਆ ਹੁਣ ਬੰਦ ਕਰਨ। ਤੇ ਇੱਧਰ ਅਸੀਂ ਇੱਕ ਪਾਰਸਲ ਮੰਗਾਇਆ ਸੀਗਾ, ਸਾਡਾ ਪਾਰਸਲ ਆਇਆ, ਇਹ ਆਈ ਹੈ ਚਾਹ ਪੱਤੀ। ਇਹ ਅਸੀਂ ਮੰਗਾਈ ਸੀ Amazon ਤੋਂ
ਉਹਨਾਂ ਦੀ ਜਿਹੜੀ ਐਕਟੀਵਿਟੀ ਕਰਦੇ ਸੀ,
ਚਾਹ ਪੱਤੀ।
ਉਹਨਾਂ ਦੇ ਉੱਤੇ ਇੰਨਾ ਕੁ ਜ਼ਿਆਦਾ ਹੱਕ ਜਮਾਉਣ ਲੱਗ ਪਿਆ ਜਿਵੇਂ ਉਹ ਮੇਰੀ ਜਗੀਰ ਹੁੰਦੇ ਨੇ।
ਆ ਬੰਦ ਕਰਿਓ ਜੀ। ਹਾਂ ਪੱਲੂ,
ਦਾਲ ਬਹੁਤ ਸਵਾਦ ਆ।
ਉਹਨਾਂ ਨੂੰ
ਦਾਲ ਸਵਾਦ ਆ,
ਮੈਂ ਕਿਹਾ ਹੁਣ ਮੈਂ ਉਹਦਾ ਇੱਕ ਦੋ ਚਮਚ ਇਹਦੇ ਵੀ ਖਾ ਕੇ ਦੇਖਾਂ।
ਇੱਦਾਂ ਮਹਿਸੂਸ ਕਰਾਉਣ ਲੱਗਿਆ ਕਿ ਉਹ ਮੇਰੇ ਮਾਂ ਪਿਓ ਨਹੀਂ,
ਨਿਊਡਲ ਕਰੋ ਟੇਸਟ।
ਆਹ
ਨੌਕਰ ਨੇ।
ਹਾਂਜੀ ਮੰਮੀ ਇੱਧਰ ਕਰਦੇ, ਬੰਦ ਤਾਂ ਕਰੋ ਤੁਸੀਂ ਟੀਵੀ।
ਓਏ ਮੈਂ ਬੰਦ ਕੀਤਾ ਹੈਗਾ।
ਉਹਨਾਂ ਦੀ ਜ਼ਿੰਦਗੀ ਦੇ ਉੱਤੇ ਆਪਣਾ ਹੱਕ ਜਤਾਉਣ।
ਇੱਧਰ ਮੰਮੀ ਹਾਂਜੀ ਤਰਪਾਈ ਕਰਦੇ ਪਏ ਹੋ। ਦਾਲ ਹੋ ਗਈ ਆ, ਬਣ ਗਈ ਆ, ਰੋਟੀ ਰਹਿ ਗਈ ਆ। ਠੀਕ ਆ, ਆ ਪਾਰਸਲ ਖੋਲੋ ਨਾਲੇ ਦਿਖਾਓ ਇਹਨੂੰ ਪਾਰਸਲ ਨੂੰ ਖੋਲ ਕੇ। ਪੱਲੂ ਚੱਕ ਨਿਊਡਲ ਆਪਣੇ ਫਟਾਫਟ।
ਮੈਂ ਹਾਲੇ ਇੱਕ ਚਮਚ ਲੈਣਾ।
ਦੇਖੋ ਜੀ
ਖਾ ਕੇ ਵੇਖ ਟੀ
ਲਓ ਜੀ ਚਾਹ ਪੱਤੀ ਆ ਗਈ ਆ। ਉੱਦਾਂ ਸਾਨੂੰ ਡੀਮਾਰਟ ਜਾਣਾ ਪੈਣਾ ਸੀਗਾ ਲੈਣ, ਅੱਜ Amazon ਤੋਂ ਮੰਗਵਾ ਲਈ ਆ ਇਹਨਾਂ ਨੇ।
ਇਹ Amazon ਤੋਂ ਮੰਗਾ ਲਈ।
ਹੋਰ ਕੀ।
ਪੈਂਦੀ ਵੀਹ ਪੱਚੀ ਰੁਪਏ ਮਹਿੰਗੀ ਆ ਡੀ ਮਾਰਟ ਨਾਲੋਂ, ਪਰ ਇਹ ਆ ਵੀ ਉੱਥੇ ਮਤਲਬ ਘਰ ਪਹੁੰਚ ਜਾਂਦੀ ਆ।
ਹੂੰ ਦਾਲ ਚ ਲੂਣ ਮਿਰਚ ਬਿਲਕੁਲ ਸਹੀ ਆ, ਓਕੇ ਆ।
ਸਭ ਕੁਝ ਸਭ ਕੁਝ ਓਕੇ।
ਚਲੋ ਜੀ ਫਿਰ ਫਿਰ ਮਿਲਦੇ ਆ ਤੁਹਾਨੂੰ ਲੰਚ ਤੇ।
ਲਓ ਜੀ ਇੱਧਰ ਟਾਈਮ ਹੋ ਗਿਆ ਜੀ ਤਿੰਨ, ਤੇ ਲਓ ਜੀ ਇੱਧਰ ਇਹਨੇ ਦਿੱਤਾ ਸਾਨੂੰ ਸਵੇਰੇ SURPRISE. ਮੈਂ ਕਿਹਾ ਸਵੇਰੇ ਦਿੱਤਾ ਸਾਨੂੰ SURPRISE, ਛੇ ਵਜੇ ਛੇ ਵਜੇ ਸਵੇਰੇ ਆ ਕੇ ਬਹਿ ਗਿਆ।
ਹੋਰ ਕੀ, ਇਹਨੇ ਮੈਨੂੰ ਫੋਨ ਕਰ ਦਿੱਤਾ, ਕਹਿੰਦਾ ਮੰਮਾ ਮੈਂ ਬਾਹਰ ਖੜਾ, ਗੇਟ ਖੋਲੋ।
ਆਹੋ
ਮੇਰਾ ਮੈਂ ਕਿਹਾ ਜਦੋਂ ਮੈਂ ਉੱਠਣ ਲੱਗੀ ਸੀ, ਉੱਠੇ ਜਾਣਾ ਸੀ ਛੇ ਵਜੇ, ਦੋ ਚਾਰ ਮਿੰਟ ਦਾ ਫਰਕ ਪਿਆ ਜਦੋਂ ਇਹਨੇ ਫੋਨ ਕੀਤਾ ਨਾ ਮੈਨੂੰ।
ਅਸੀਂ ਕਿਹਾ ਬਾਹਰ ਖੜਾ ਹੈ। ਆਹੋ
ਮੈਂ ਕਿਹਾ, ਕਹਿੰਦਾ ਜਾਗਦੇ ਆ,
ਆਹੋ
ਬਣਾ ਲਈਏ ਜਾ ਕੇ।
ਬਿਲਕੁਲ।
ਕਹਿੰਦਾ ਪਾਪਾ, ਮੈਂ ਕਿਹਾ ਪਾਪਾ ਤਾਂ ਸੁੱਤੇ ਪਏ, ਮੈਂ ਤਾਂ ਉੱਠਣਾ ਹੀ ਸੀ ਹੁਣ।
ਹਾਂ ਤੇ ਹੁਣ ਜਲੰਧਰ ਚੱਲੇ ਆ। ਚਲੋ ਆਇਓ ਫਿਰ ਸ਼ਾਮੀ ਕੱਟਾਂਗੇ ਕੇਕ ਕੂਕ ਆਪਾਂ।
ਸੋ
ਓਕੇ ਓਕੇ ਚਲੋ ਜਾਇਓ।
ਆ ਇਹ ਆ ਸੈਫ ਵਾਲੇ।
ਓਕੇ ਓਕੇ, ਚਲੋ ਠੀਕ ਹੈ ਜੀ, ਆਪਾਂ ਵੀ ਖਾਂਦੇ ਆ ਜੀ ਥੋੜੀ ਦੇਰ ਤੱਕ ਰੋਟੀ ਦੁਪਹਿਰ ਦੀ, ਫੇਰ ਮਿਲਦੇ ਆ ਜੀ। ਆ ਇੱਧਰ ਬੈਠੀ ਹੈ ਜੀ।
ਬਹੁਤ ਗਰਮੀ
ਲਓ ਜੀ, ਟਾਈਮ ਹੋ ਗਿਆ ਜੀ ਸਾਢੇ ਤਿੰਨ। ਹਾਂਜੀ, ਕਿੱਦਾਂ ਜੀ, ਹੋ ਗਏ ਫ੍ਰੀ?
ਹੈ। ਹੋਰ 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 ਚਲੋ ਰੋਟੀ ਖਾਈਏ।
ਚਲੋ ਜੀ, ਇੱਧਰ ਬਣ ਰਹੀ ਹੈ ਜੀ ਰੋਟੀ। ਲਓ ਜੀ, ਇਹ ਪੁੱਠੇ ਤਵੇ ਵਾਲੀਆਂ ਤੰਦੂਰੀ ਰੋਟੀਆਂ ਸਾਡੀਆਂ ਬਣ ਰਹੀਆਂ ਜੀ। ਤੇ ਮਾਂਹ ਦੀ ਦਾਲ, ਮਾਂਹ ਦੀ ਬਣਾਈ ਹੈ ਨਾ, ਮਾਂਹ ਮੱਖਣੀ ਦੀ ਦਾਲ। ਤੇ ਚਲੋ ਦਾਲ ਮੱਖਣੀ ਦੇ ਨਾਲ ਖਾਂਦੇ ਆ ਰੋਟੀ ਤੇ ਕਰਦੇ ਆ ਲੰਚ।
ਮਾਂ ਮੱਖਣੀ ਦੀ ਦਾਲ ਨਹੀਂ, ਮਾਂ ਮੱਖਣੀ।
ਮਾਂਹ ਮੱਖਣੀ ਕਰਦੇ ਆ ਲੰਚ। ਤੂੰ ਨਹੀਂ ਕਰਨਾ? ਚਲੋ ਪਲਕ ਨੇ
ਮੈਂ ਅੰਦਰ ਚਲ ਗਈ ਆ।
ਖਾਣਾ ਨਹੀਂ ਉਹਨੇ? ਚਲੋ ਆਪਾਂ ਤਿੰਨੇ ਜਣੇ ਖਾਣ ਵਾਲੇ ਆ ਨਾ।
ਹੋਰ ਕੀ,
ਚਲੋ ਆ ਜਾਓ ਫਿਰ, ਆਪਾਂ ਤਿੰਨੇ ਜਣੇ ਖਾਂਦੇ ਕਰਦੇ ਆ ਨਾਸ਼ਤਾ ਦੁਪਹਿਰ ਦਾ ਤੇ ਹੁੰਨੇ ਆ ਵਿਹਲੇ, ਫੇਰ ਕਰਦੇ ਆ ਆਪਣੇ ਆਪਣੇ ਕੰਮ। ਮੈਂ ਵੀ ਜਾਣਾ ਦੁਕਾਨ ਤੇ।
ਤੁਸੀਂ ਬੋਲੋ ਰੋਟੀ ਲੈ ਜਾਓ ਆਪਣੀ, ਫੜੋ ਮੇਰੇ ਕੋਲੋਂ ਹੈ।
ਮੈਂ ਇੱਕ ਮਿੰਟ ਹੱਥ ਧੋ ਲਵਾਂ ਪਹਿਲਾਂ, ਬਲੌਗ ਬੰਦ ਕਰਕੇ। ਲਓ ਜੀ, ਇੱਧਰ ਆ ਗਈ ਹੈ ਜੀ ਸਾਡੀ ਤੰਦੂਰੀ ਰੋਟੀ, ਅਚਾਰ ਤੇ ਦਾਲ ਮੱਖਣੀ।
ਮੱਖਣੀ ਨਹੀਂ ਮੈਂ ਖਾਣੀ ਹੈਗੀ। ਨਹੀਂ ਵਿੱਚ ਮੱਖਣੀ ਮੈਂ ਵਿੱਚ ਪਾਈ ਆ।
ਤੇ ਲਓ ਜੀ, ਅਸੀਂ ਦੋਨੋਂ ਜਣੇ ਲੱਗੇ ਆ ਜੀ ਨਾਸ਼ਤਾ ਨਾ ਅਸੀਂ ਲੱਗੇ ਦੋਨੋਂ ਜਣੇ ਨਾਸ਼ਤਾ ਕਰਨ ਜੀ। ਮਾਤਾ ਬਣਾ ਕੇ ਬਾਅਦ ਚੋਂ ਆਏਗੀ। ਤੇ ਚਲੋ ਮਿਲਦੇ ਆ ਜੀ ਖਾ ਕੇ ਫਿਰ, ਕਿਉਂਕਿ ਤੰਦੂਰੀ ਰੋਟੀਆਂ ਸਾਡੀ ਮਾਤਾ ਨੇ ਬਣਾਉਣੀਆਂ ਹੁੰਦੀਆਂ। ਕਿਉਂ ਜੀ?
ਹੂੰ, ਚਲੋ ਖਾ ਕੇ ਦੇਖਦੇ ਆ।
ਓਕੇ ਜੀ, ਬਿਲਕੁਲ ਜੀ।
ਜੀ ਇੱਧਰ ਗਏ ਸੀ ਬਾਜ਼ਾਰ, ਬਾਜ਼ਾਰ ਸੇ ਲੈ ਕੇ ਆਏ ਭੁਜੀਆ ਬਦਾਨਾ,
ਭੁਜੀਆ ਬਦਾਨਾ ਤੇ ਇਹ ਲੈ ਗਏ ਆ ਜੀ ਅਸੀਂ ਰਸ ਵਾਲੇ ਗੁੱਲੇ,
ਰਸਗੁੱਲੇ।
ਦੱਸੇ ਕਿੰਦੇ
ਰਸਗੁੱਲੇ। ਤੇ ਆਹ ਲੈ ਗਏ ਆ ਜੀ ਅਸੀਂ
ਇਹ 'ਚ ਕੋਈ ਸਪੈਸ਼ਲ ਲੱਗਦਾ ਮੈਨੂੰ, ਖੁਸ਼ਬੂ ਆ ਰਹੀ ਹੈ। ਸਮੋਸੇ।
ਇੱਕ ਇੱਕ ਸਮੋਸਾ ਸਾਰਿਆਂ ਵਾਸਤੇ।
ਓਕੇ,
ਮਾਸੀ ਤੇਰੀ ਬਾਹਰ ਖੜ ਗਈ ਆ, ਮੰਮਾ ਤੇਰੀ
ਤੇ ਮਾਸੀ ਬਾਹਰ ਆ, ਦੇਖੀਏ।
ਦੇਖ ਆ
ਉਹ ਤਾਂ ਮੰਮੀ ਸਾਡੀ ਉਹ ਉੱਥੇ ਆ, ਮੰਮੀ ਉੱਥੇ ਖੜੇ ਆ।
ਆ ਉੱਧਰ ਆਤੀ ਉਹ ਉਹਨਾਂ ਨੇ ਬਾਈ ਮਾਰ ਲਈ ਫਿਰ ਤੇ ਆਂਦੇ ਆ ਤੇ ਫਿਰ ਖਾਂਦੇ ਆ ਇੱਕ ਇੱਕ ਸਮੋਸਾ।
ਚਲੋ ਆ ਲੈਣ ਮੰਮਾ। ਹਾਂਜੀ, ਉੱਥੇ ਖੜੇ ਆ। ਹੋਰ ਕੀ, ਚਾਹ ਵੀ ਬਣੂਗੀ ਨਾਲ? ਚਲੋ ਮਿਲਦੇ ਆ ਫਿਰ।
ਲਓ ਜੀ, ਇੱਧਰ ਲੱਗੇ ਆ ਜੀ ਇੱਕ ਇੱਕ ਸਮੋਸਾ ਖਾਣ। ਸੌਸ ਖੋਲਦੇ ਆ ਜੀ। ਦੇਖੋ ਜੀ, ਇਹ ਅਸੀਂ ਲੈ ਕੇ ਆਏ ਜੀ ਚਿਨਾਰ ਹੋਟਲ ਤੋਂ, ਸਾਡੇ ਇੱਥੇ ਹੈਗਾ ਇੱਕ ਬਹੁਤ ਮਸ਼ਹੂਰ ਉਹ ਵੀ। ਤੇ ਅੱਜ ਪਤਾ ਨਹੀਂ ਇਹਦਾ ਮਨ ਕਿੱਦਾਂ ਕਰ ਗਿਆ ਮਨਪ੍ਰੀਤ ਦਾ। ਪਹਿਲਾਂ ਕਹਿੰਦੀ ਉਹ ਖਾਣੇ ਆ ਚਿੱਟੇ ਰਸਗੁੱਲੇ, ਉਹ ਲੈਣ ਗਏ ਤੇ ਉੱਥੇ ਕਹਿੰਦੀ ਇੱਕ ਇੱਕ ਸਮੋਸਾ ਵੀ ਲੈ ਕੇ ਚੱਲਦੇ ਆ।
ਉਹ ਪਤਾ ਕੀ ਹੈ, ਮੈਂ ਮੰਮੀ ਨੂੰ ਉੱਤੇ ਪੁੱਛਿਆ, ਮੈਂ ਕਿਹਾ ਮੰਮੀ ਸਮੋਸਾ ਲਿਆਈਏ?
ਹੂੰ
ਮੰਮੀ ਕਹਿੰਦੇ ਦੇਖ ਲਓ। ਮੈਂ ਕਿਹਾ ਇੱਕ ਇੱਕ, ਮੰਮੀ ਕਹਿੰਦੇ ਦੇਖ ਲਈਓ।
ਹੂੰ ਮੈਂ ਕਿਹਾ ਉਹੀ ਘਰ ਲੈਣ ਰਸਗੁੱਲੇ ਗਏ ਸੀਗੇ, ਲੈ ਗਏ।
ਮੈਂ ਕਿਹਾ ਫਿਰ ਲੈ ਚੱਲਦੇ ਹਾਂ। ਜੇ ਮੰਮੀ ਕਹਿੰਦੇ ਰਹਿਣ ਦੋ, ਫਿਰ ਮੈਂ ਲਿਆਣੇ ਨਹੀਂ ਸੀ।
ਨਹੀਂ, ਮੰਮੀ ਨੇ ਕੀ ਕਹਿਣਾ ਜੀ, ਰਹਿਣ ਤੋਂ, ਚਲੋ ਇੱਕ ਇੱਕ ਸਮੋਸਾ ਖਾਣਾ।
ਨਹੀਂ, ਜੇ ਮੰਮੀ ਕਹਿੰਦੇ ਨਹੀਂ ਮਨ ਕਰਦਾ, ਫਿਰ ਮੈਂ ਲਿਆਣੇ ਨਹੀਂ ਸੀਗੇ।
ਉਹ ਨਹੀਂ ਨਹੀਂ, ਚਲੋ ਠੀਕ ਆ ਜੀ, ਮਿਲਦੇ ਆ ਜੀ ਹੁਣ ਇੱਕ ਇੱਕ ਸਮੋਸਾ ਖਾ ਕੇ।
ਤੇ ਮੈਂ ਕਿਹਾ ਚੱਲ ਫਿਰ ਇੱਕ ਹੋਰ।
ਬਣੇ ਰਹੀਓ ਸਾਡੇ ਬਲੌਗ ਨਾਲ। ਰਾਤੀ ਕੱਟਾਂਗੇ ਕੇਕ ਸੌ ਕੇ ਦਾ। ਓਕੇ ਜੀ, ਮਿਲਦੇ ਆ ਜੀ, ਬਣੇ ਰਹੀਓ ਬਲੌਗ ਨਾਲ। ਲਓ ਜੀ, ਟਾਈਮ ਹੋ ਗਿਆ ਜੀ ਸਵਾ ਨੌ। ਹਾਂਜੀ, ਕਿੱਦਾਂ ਜੀ, ਕੱਟਣਾ ਕੇਕ ਅੱਜ?
ਆਹੋ
ਧਾਮੀ ਸਾਹਿਬ ਦੀ ਵੇਟ ਕਰ ਰਹੇ ਹੋ?
ਆਹੋ, ਮੇਰੀ ਗੱਲ ਸੁਣ।
ਠੀਕ ਹੈ ਜੀ। ਲਓ ਜੀ, ਇੱਧਰ ਕੇਕ ਦੀ ਤਿਆਰੀ ਕਰਦੇ ਪਏ ਆ ਤੇ ਇੱਧਰ ਬਣਦੀਆਂ ਪਈਆਂ ਜੀ ਸਾਡੀਆਂ।
ਹੁਣ ਕੇਕ ਲੱਗੇ ਕੱਟਣਾ ਵਾ?
ਨਹੀਂ ਨਹੀਂ, ਧਾਮੀ ਸਾਹਿਬ ਆਉਗੇ ਫੇਰ।
ਕੇਕ ਤਾਂ ਪਤਾ ਨਹੀਂ ਕਦੋਂ ਕੱਟਣਾ ਸੀ, ਕੇਕ ਕੱਟ ਰਹੇ ਆ ਫਿਲਹਾਲ।
ਉਹ ਲਓ ਜੀ, ਕੇਕ ਦਾ ਤਾਂ ਪਤਾ ਨਹੀਂ ਕੁੜੀ ਕਹਿੰਦੀ ਕਦੋਂ ਕੱਟਣਾ, ਪਰ ਕੇਕ ਕੱਟ ਰਹੇ ਅਸੀਂ।
ਚਲੋ ਇੱਧਰ ਲੱਗੀ ਹੈ ਜੀ ਰੋਟੀ ਪਾਣੀ ਦਾ ਕੰਮ ਸਾਡਾ।
ਹੋਰ ਰੋਟੀ ਦਾ ਨਿਬੇੜ ਲਈਏ ਤਾਂ
ਆਹੋ, ਜਦੋਂ ਆਊ, ਕਿਉਂਕਿ ਧਾਮੀ ਹੁਣ ਜਦੋਂ ਆਏਗਾ ਫੇਰ ਹੀ ਕੇਕ ਕੱਟ ਹੋਣਾ, ਤੇ ਇਸ ਕਰਕੇ ਉਨੀ ਦੇਰ ਰੋਟੀ ਪਾਣੀ ਦਾ ਕੰਮ ਕਰਕੇ ਤੇ ਵਿਹਲੇ ਹੋਈਏ ਅਸੀਂ। ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ, ਫੇਰ ਕੱਟਦੇ ਆ ਕੇਕ ਤੇ ਮਿਲਦੇ ਆ ਜੀ ਫਿਰ।
ਰੋਟੀ ਪਾ ਦਵਾਂ ਨਾਲੇ।
ਲਓ ਜੀ, ਆ ਗਿਆ ਜੀ ਬੰਦਾ, ਇਹਨੇ ਅੱਜ ਫੇਰ ਲੇਟ ਕਰਾਇਆ ਸਾਨੂੰ ਹਨਾ।
ਕੰਮ
ਤੇਰੇ ਕਰਕੇ ਲੇਟ ਹੋਏ ਆ, ਤੇਰੇ ਕਰਕੇ ਲੇਟ ਹੋਏ ਆ ਅਸੀਂ।
ਕੰਮ ਦੀ ਕੰਮ ਦੀ ਗਲਤੀ ਕੰਮ ਤੇ ਆ।
ਲਓ ਜੀ, ਇੱਧਰ
ਉਹ ਕੁਝ ਕਾਗਜ਼ ਉੱਤੇ ਰੱਖ ਲਓ ਨਾ। ਥਾਲੀ ਆ ਥਾਲੀ ਤੇ ਲਈਓ।
ਆ ਗਈ ਆ ਵੀ। ਫੜ ਧਾਮੀ, ਧਾਮੀ ਫੜੇ ਨੂੰ ਕੀ ਆ ਦੇਖੀਏ।
ਏਦਾਂ ਰੱਖਣਾ।
ਪੁੱਠਾ ਫੜਿਆ, ਪੁੱਠਾ।
ਚਲੋ ਇੱਕ ਮਿੰਟ,
ਪੁੱਠਾ ਫੜਿਆ ਓਏ, ਇਹ ਫੇਰ ਪੁੱਠਾ ਆ, ਉਹ ਸਿੱਧਾ ਨਹੀਂ ਕਰਨਾ ਹੁਣ।
ਫੇਰ ਪੁੱਠਾ ਫੜਿਆ। ਉਹ ਭਰਾ ਇਦਾਂ। ਅੱਛਾ, ਇਦਾਂ।
ਐਦਾਂ।
ਸੌ ਕੇ
ਓਕੇ।
ਲਓ ਜੀ, ਪਰੇ ਹੋ ਮੋਰੇ ਹੋ।
ਦੇਖੋ ਸਾਡੇ ਸੌ ਕੇ ਫੋਲੋ ਹੋਏ, ਸੌ ਕੇ
ਓਏ ਐਦਾਂ ਫੜ, ਤੂੰ ਤਾਂ ਰਾਵਣ ਲੱਗਣ ਡਿਆ ਮੰਮਾ, ਜਿੱਦਾਂ ਰਾਵਣ ਦਾ ਮੂੰਹ ਹੁੰਦਾ ਏ। ਸਾਈਡਾਂ ਤੋਂ ਫੜ ਦੋਨਾਂ ਤੋਂ।
ਇਹਦੀ ਅਸੀਂ ਆਪਣੇ ਬਲੌਗ 'ਚ ਕਹਿਣਾ ਸਾਡੇ ਸੌ ਕੇ ਸਬਸਕ੍ਰਾਈਬਰ ਹੋਏ।
ਲਓ ਜੀ, ਇੱਧਰ ਆ ਗਿਆ ਜੀ ਸੌ ਕੇ। ਤੇ ਲਓ ਜੀ, ਇੱਧਰ ਲੱਗਿਆ ਜੀ ਕੱਟਣ ਕੇਕ।
ਲੰਗਰ ਖਾਣਾ ਹੈ ਅੰਦਰ।
ਇੱਧਰ ਦਮਨ ਜੀ ਵੀ ਬੈਠੇ ਨੇ,
ਲੰਗਰ ਖਾਣਾ ਹੈ ਯਾਰ, ਆਹ ਦੇਖੋ।
ਆਬਸੈਸਡ ਆ।
ਮਾਤਾ ਸਾਡੀ। ਇੱਧਰ ਫੋਟੋਆਂ ਖਿੱਚ ਹੋ ਰਹੀਆਂ ਜੀ।
ਪਰੇ ਹੋ ਜਾਓ, ਪਰੇ ਹੋ ਜਾਓ, ਆਹ ਦੇਖੋ
ਤੇ ਚਲੋ ਜੀ, ਇੱਧਰ ਸੌ ਕੇ ਦਾ ਕੇਕ ਕੱਟ ਹੋ ਰਿਹਾ ਹੁਣ। ਤੇ ਚਲੋ ਅਸੀਂ ਹੁਣ ਕੇਕ ਕੂਕ ਕੱਟ ਕੇ ਹੁੰਨੇ ਆ ਫ੍ਰੀ, ਤੇ ਚਲੋ ਤੁਹਾਨੂੰ ਮਿਲਦੇ ਆ ਜੀ ਬਾਅਦ ਵਿੱਚ।
ਫੋਟੋ ਸ਼ੂਟ ਹੋ ਰਿਹਾ ਕੇਕ ਦਾ।
ਤੇ ਤੁਸੀਂ ਆਓ ਜੀ, ਆਪਣੇ ਬਲੌਗ the and ਕਰੋ, ਫਿਰ ਆਪਾਂ ਆਰਾਮ ਨਾਲ ਕੇਕ ਕੱਟਾਂਗੇ ਹੁਣ। ਚਲੋ ਅੱਗੇ ਆ ਕੇ ਕਰੋ, ਆਵਾਜ਼ ਬਹੁਤ ਘੱਟ ਆ।
ਚਲੋ ਜੀ, ਹਾਂਜੀ ਕਰਦੇ ਆ।
ਚਲੋ
ਚਲੋ ਜੀ, ਕਰਦੇ ਆ ਇੱਥੇ ਅੱਜ ਦੇ ਬਲੌਗ the and. ਤੇ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ ਤੇ ਇੱਕ ਕਮੈਂਟ ਜ਼ਰੂਰ ਕਰਿਆ ਕਰੋ।
ਚਲੋ ਮਿਲਦੇ ਆ ਜੀ ਕੱਲ ਇੱਕ ਨਵੇਂ ਬਲੌਗ 'ਚ।
ਠੀਕ ਹੈ, ਚਲੋ ਜੀ, ਮਿਲਦੇ ਆ ਕੱਲ੍ਹ ਇੱਕ ਨਵੇਂ।
ਯਾਰ ਹੁਣ ਐਕਸ਼ਨ ਮਾਰੀ ਮਾੜਿਆ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.